ਨਾ ਨਗਦੀ ਗਿਣੀ ਜਾਂਦਾ ਜੀ। ਇਹ ਮੁੰਡਾ ਕੈਸ਼ ਨਹੀਂ ਆ ਰਿਹਾ ਲੈ ਜੀ। ਇਹ ਮੁੰਡਾ ਜੀ। ਇਹਦੇ ਹੱਥ ਟੰਬਾ ਸੀਗਾ ਜੀ। ਇਹ ਕੋਈ ਫਾਟ ਨਹੀਂ ਹੈ। ਕਿੰਨੀ ਹੈ ਬਸ ਉਹ ਪਰਲਾ ਹੈ ਨਹੀਂ ਜਰਾ ਢੜ ਤੇ ਅੱਤਰੀ ਖੜਾ ਹੋਣੀਗਾ। ਔਰਲੇ ਦਿੰਨੇ ਆ। ਮੁੰਡੇ ਹੀ ਹੈ। ਹਾਂਜੀ ਜਮਾ ਸੀ ਕਲੀਅਰ ਡੱਟ ਕੇ ਜੀ। ਕਲੀਅਰ ਆ ਜਾਮਾ ਜੀ ਜੀ ਅੱਗੇ। ਜਿਹੜੇ ਇਹ ਨਾਲ ਬਣਦੇ ਅਮਨਾਥ ਯਾਤਰਾ ਤੇ ਜਾ ਰਹੇ ਤੀਰਥ ਯਾਤਰੀਆਂ ਤੇ ਲੁਟੇਰਿਆਂ ਦੇ ਵੱਲੋਂ ਹਮਲਾ ਕੀਤਾ ਗਿਆ ਨੈਸ਼ਨਲ ਹਾਈਵੇ ਤੇ ਹਮਲਾ ਹੋਇਆ ਸੋ ਦੱਸ ਦਈਏ ਕਿ ਅੱਜ ਸਵੇਰੇ 3 ਵਜੇ ਰਾਸ਼ੀ ਰਾਜਮਾਰਗ 54 ਤੇ ਮੋਟਰਸਾਈਕਲਾਂ ਦੇ ਸਵਾਰ ਹੋ ਕੇ ਆਏ ਅਮਨਾਥ ਤੇ ਜਾ ਰਹੇ ਯਾਤਰੀ ਤੇ ਲੁਟੇਰੇ ਨੇ ਹਮਲਾ ਕਰਕੇ ਉਹਨਾਂ ਨੂੰ ਗੰਭੀਰ ਰੂਪ ਨਾਲ ਜ਼ਖਮੀ ਕਰ ਦਿੱਤਾ ਉਹਨਾਂ ਦੇ ਕੋਲ ਨਕਦੀ ਸਮਾਨ ਬਾਈਕਾਂ ਲੁੱਟ ਕੇ ਫਰਾਰ ਹੋ ਗਏ ਜਾਣਕਾਰੀ ਮੁਤਾਬਕ 11 ਮੋਟਰਸਾਈਕਲਾਂ ਦੇ ਸਵਾਰ ਹੋ ਕੇ ਲਗਭਗ 22 ਯਾਤਰੀਆਂ ਦਾ ਇੱਕ ਸਮੂਹ ਅਮਰਨਾਥ ਯਾਤਰਾ ਲਈ ਜਾ ਰਿਹਾ ਸੀ ਅਤੇ ਜਦੋਂ ਲਗਭਗ 3 ਵਜੇ ਫਰੀਦਪੁਰ ਦੇ ਕੋਲ ਪਹੁੰਚੇ ਚੈਲਪਿੰਡ ਦੇ ਕੋਲ ਜੇ ਤਾਂ ਸਮੂਹ ਦੇ ਵਿੱਚ ਇੱਕ ਮੋਟਰਸਾਈਕਲ ਤੇ ਸਵਾਰ ਯਾਤਰੀ ਨੇ ਉੱਥੇ ਹਮਲਾ ਕਰ ਦਿੱਤਾ ਤਿੰਨ ਲੁਟੇਰਿਆਂ ਨੇ ਤੀਸਰਹ ਹਥਿਆਰ ਤੇ ਲਾਠੀ ਨਾਲ ਹਮਲਾ ਕੀਤਾ ਜਿਸ ਵਿੱਚ ਇੱਕ ਯਾਤਰੀ ਦੀ ਉਂਗਲੀ ਕੱਟ ਗਈ ਦੂਜੇ ਦੀਆਂ ਲੱਤਾਂ ਤੇ ਸੱਟਾਂ ਵੱਜੀਆਂ ਨੇ ਸੋ ਦੱਸਦੀ ਹੈ ਕਿ ਯਾਤਰੀਆਂ ਦੱਸੇ ਕਿ ਉਹਨਾਂ ਦੀ ਮੋਟਰਸਾਈਕਲਾਂ ਅੱਗੇ ਪਿੱਛੇ ਆ ਰਹੀਆਂ ਸੀ ਲੁਟੇਰਿਆਂ ਨੇ ਪਹਿਲਾਂ ਇੱਕ ਬਾਈਕ ਸਵਾਰ ਯਾਤਰੀ ਤੇ ਹਮਲਾ ਕੀਤਾ ਫਿਰ ਉਹ ਬਚ ਕੇ ਪਾਸ ਨਿਕਲੇ ਬਾਅਦ ਵਿੱਚ ਦੂਜੀ ਬਾਈਕਾਂ ਤੇ ਆ ਰਹੀ ਦੋ ਮੁੰਡਿਆਂ ਤੇ ਹਮਲਾ ਕੀਤਾ ਜਿਨ੍ਹਾਂ ਦੀ ਹੱਥਾਂ ਪਾਈ ਵੀ ਆਪਸ ਚੋਈ ਅਤੇ ਲੁੱਟ ਵੀ ਕੀਤੀ ਹੈ ਦੱਸਦੀ ਹੈ ਕਿ ਇਸ ਵੇਲੇ ਯਾਤਰੀਆਂ ਦੇ ਵੱਲ ਹੋਈਆਂ ਸਥਿਤੀ ਤੇ ਦਾ ਪ੍ਰਗਟ ਕੀਤੀ ਗਈ ਤੇ ਪੰਜਾਬ ਚ ਜਿਹੜੀਆਂ ਘਟਨਾਵਾਂ ਦਾ ਜੋ ਵਾਧ ਤੇ ਵਾਧੀਆਂ ਜਾ ਰਹੀਆਂ ਇਸ ਤੇ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਗੱਲ ਕਹੀ ਹੈ। ਅਜੀ ਕੁਮਾਰ ਜੀ ਕੀ ਘਟਨਾ ਵਾਪਰੀ ਜਿਹੜਾ ਤੁਸੀਂ ਜੋ ਯਾਤਰਾ ਤੇ ਜਾ ਰਹੇ ਸੀ ਨਾ ਜੀ ਜੀਦਾ ਪਿੰਡ ਤੋਂ 2 ਵਜੇ ਚੱਲੇ ਸੀ ਅਮਰਨਾ ਯਾਤਰਾ ਵਾਸਤੇ ਪਹਿਲਾਂ ਹੀ ਸਾਡੇ ਨਾਲ ਇੱਕ ਮੋਟਰ ਹੈਲ ਦੇ ਉਹਨਾਂ ਨੇ ਤਿੰਨ ਬੰਦੇ ਇੱਕ ਬੰਦੇ ਨੇ ਡਾਂਗ ਮਾਰੀ ਉਹ ਵਜਦਾ ਬਜਦਾ ਬਚ ਗਿਆ ਜੀ ਫਿਰ ਅਸੀਂ ਆਗੜ ਪਿਛੜ ਹੋ ਗਏ ਜੀ ਫਿਰ ਬੰਦਾ ਆਇਆ ਨਿਕਲ ਕੇ ਇੱਕ ਮੈਂ ਆਪ ਮੋਟਰਸਾਈਕਲ ਚਲਾ ਰਿਆ ਸੀ ਇੱਕੋ ਦਮ ਨਿਕਲ ਕੇ ਆਇਆ ਝਾੜੀਆਂ ਜੀ ਉਹਨੇ ਜੀ ਜੋ ਡਾਂਗ ਮਾਰ ਲੱਗਿਆ ਜਿਹੜਾ ਪਵਨ ਮੁੰਡਾ ਮੇਰੇ ਨਾਲ ਸੀਗਾ ਜੀ ਇਹਨੇ ਨਾ ਜੀ ਉਹਦੇ ਕੰਨੀ ਹੈਲਮਟ ਕਰਤਾ ਜਿਹੜਾ ਹੈਲਮਟ ਕਰਤਾ ਉਹ ਮੋਟਰਸਾਈਕਲ ਸੀ ਘਰ ਆ ਕੇ ਮੋਟਰਸਾਈਕਲ ਇੱਕੋ ਦਮ ਹੱਥੋਂ ਉਹਦੇ ਵਿੱਚ ਵੱਜਿਆ ਜਾਲ ਦੇ ਉਹ ਮੁੜ ਕੇ ਸਾਨੂੰ ਕੁੱਟਣਾ ਪੈ ਗਿਆ ਉਹ ਸਾਡਾ ਸਾਰਾ ਸਮਾਨ ਫੋਨ ਪੈ ਗਿਆ ਜੀ ਸਾਨੂੰ ਲੁੱਟ ਕੋ ਕਰਨ ਪੈ ਗਿਆ ਸਾਡੀ ਅਸੀਂ ਉਹਨਾਂ ਨੂੰ ਪੂਰਾ ਘੁਲੇਆਂ ਪੰਜ ਦਸ ਮਿੰਟ ਠੀਕ ਹੈ ਜੀ ਮੁੜ ਕੇ ਜਦੋਂ ਅਸੀਂ ਉਹਨਾਂ ਕੋਲ ਘੁਲ ਕੋਣਾ ਅਸੀਂ ਮੂਰੇ ਭੱਜ ਲਏ ਉਹਨਾਂ ਦੇ ਅਸੀਂ ਪਾਰਲੇ ਪੈ ਟੱਪ ਕੇ ਸਮਾਨ ਸਾਡਾ ਜਿਹੜਾ ਬੈਗ ਬੰਨੇ ਹੋਏ ਸੀ ਸਾਡੇ ਕੱਪੜੇ ਜਿਹੜੇ ਸੀ ਵਿੱਚ ਜੀ ਦੋ ਬੈਗ ਸੀਗੇ ਜੀ ਉੱਤੇ ਤੇ ਸਾਡੀ ਨਗਦੀ ਸੀ ਉਹ ਚ ਜੀ ਸਾਡੇ ਏਟੀਐਮ ਕਾਰਡ ਸੀਗੇ ਜੀ ਤੇ ਮੋਟਰਹਾਈਲ ਦੇ ਕਾਗਜ਼ ਪੱਤਰ ਸਾਰਾ ਕੁਝ ਵਿਖੀ ਸੀ ਇੱਕ ਮੋਟਰਹਾਈਲ ਸੱਟਾਂ ਹੀ ਆ ਮੇਰੇ ਹੱਥ 'ਚ ਉਂਗਲ ਇੱਕਦਮ ਮੇਰੀ ਉਂਗਲ ਵੱਡੀ ਗਈ ਜੀ ਤੇ ਉਂਗਲ ਮੇਰੀ ਕੱਟ ਲੱਗ ਗਈ ਟਾਂਕੇ ਲੱਗ ਗਏ ਮੇਰੇ ਹੱਥ 'ਤੇ ਤੇ ਨਾਲ ਦੇ ਮੁੰਡੇ ਦੇ ਨਾਲ ਦੇ ਮੁੰਡੇ ਦੇ ਪੱਟ ਦੇ ਸੱਟ ਆ ਜੀ ਮੇਰੇ ਪੈਰਾਂ ਤੇ ਆ ਜੀ ਆਹ ਪੱਟ ਤੇ ਹੀ ਇੱਥੋਂ ਹੱਥ ਫੜ ਦੂਗੀ ਅੱਲਾਹ ਤੋਂ ਤੇ ਬਾਕੀ ਸਰੀ ਤੰਨੀ ਆ ਨਹੀਂ ਸੀਗੇ ਸਾਰੇ ਤੁਸੀਂ ਜਦੋਂ ਤੁਹਾਨੂੰ ਰੋਕੇ ਉਹ ਤੁਸੀਂ ਕੱਲੀ ਸੀ ਕਿ ਤੁਹਾਡੇ ਨਾਲ ਜਿਹੜੇ ਨਹੀਂ ਅਸੀਂ ਦੋ ਨਹੀਂ ਆ ਰਹੀ ਸੀ ਇੱਕ ਮੁਰਜੇ ਇਕੱਠੇ ਹੁੰਦੇ ਸੀ ਫਿਰ ਤਾਂ ਨਹੀਂ ਹੁੰਦੇ ਸੀ ਬਾਕੀ ਬਾਕੀ ਪਿੱਛੇ ਸੀਗੇ ਤੁਸੀਂ ਅੱਗੇ ਸੀਗੇ ਦੋ ਮੋਟਰ ਹੈ ਦੋ ਕਿਹਨੂੰ ਕੋਈ ਤਾਂ ਟਾਈਮ 3 ਵਜੇ ਦਾ ਟਾਈਮ ਹੈ ਸੀ ਕਿ ਨਾ ਤਾਂ ਕੇਵਲ ਸਿੰਘ ਜੀ ਤੁਸੀਂ ਜਿਹੜੀਆਂ ਤੁਹਾਡੇ ਨਾਲ ਕਰਨਾ ਮਤਲਬ ਕੀ ਕਰੋਗੇ ਸਮਝ ਆਇਆ ਅਸੀਂ ਤਾਂ ਇਹੀ ਕਹਾਂਗੇ ਜਿਹੜੀ ਸਾਡੇ ਨਾਲ ਬਹੁਤ ਮਾਰੀ ਹੋਈ ਆਗੀ ਐ ਤਾਂ ਹੁਣ ਯਾਤਰੀ ਨੇਤੀ ਜਾਂਦੇ ਹੈਗੇ ਜੇ ਐਂ ਬਾਰਦਾ ਤਾਂ ਹੁੰਦੀਆਂ ਰਹੀਆਂ ਪ੍ਰਸ਼ਾਸਨ ਨੇ ਕੋਈ ਗੌਰ ਨਾ ਕਰੀ ਤਾਂ ਇਸ ਤੇ ਫੇਰ ਬਹੁਤ ਮਾੜੀ ਗੱਲ ਆ ਗਈ ਨਾ ਪ੍ਰਸ਼ਾਸਨਾਂ ਅੱਤੇ ਬਹੁਤ ਮਾੜੀ ਗੱਲ ਆ। ਕੋਈ ਕੋਲੋਂ ਕੋਈ ਸਹਿਯੋਗ ਦਿੱਤਾ ਜਾ ਰਿਹਾ ਤਾਂ। ਪੁਲਸ ਨੂੰ ਜੀ ਹੁਣ ਕਸੀਂ ਕੰਪਲੀਟ ਲਿਖਾਈ ਐ। ਇਸ ਤੋਂ ਬਾਅਦ ਦੇਖਦੇ ਆਂ ਕੀ ਕਾਰਵਾਈ ਕਰਦੀ ਐ ਪੁਲਸ। ਜਿਹੜੇ ਬੱਚਿਆਂ ਨੂੰ ਲੁੱਟ ਗਿੱਤੇ ਕਿੰਨੇ ਜਾਣੇ ਸੀ ਔਰ ਕਾਹਦੇ ਤੇ ਸੀ ਉਹ। ਉਹ ਤਿੰਨੇ ਜਾਣੇ ਸੀਗੇ ਜੀ ਲੁਕੇ ਬੈਠੇ ਝਾੜੀਆਂ ਝਾੜੀਆਂ ਚੋਂ ਛੋਟੀਆਂ ਸੀਗੀਆਂ ਉਹਨਾਂ ਕੋਈ ਦਾਦਾ ਸੀਗਾ ਜੀ। ਉਹ ਲੈ ਕੇ ਮੂੜੇ ਹੋਏ ਸਾਡੇ ਮੂਠ ਸਿੰਘਾਂ ਦੇ ਜੀ। ਹਾਂਜੀ। ਜੇ ਤੁਸੀਂ ਇਕੱਠੇ ਹੁੰਦੇ ਹੋ ਹੋਰ ਵੀ ਕੋਈ ਨੁਕਸਾਨ ਕਰ ਸਕਦੇ ਸੀ ਜੇ ਹੋਰ ਵੀ ਨਾਲ ਬਕੀ ਇਹ ਤਾਂ ਜੀ ਹੁਣ ਕੋਦਰਤ ਨੂੰ ਪਤਾ ਵੀ ਜਿਆਦਾ ਨਿਖਿਆਣ ਹੁੰਦਾ ਜਾਂ ਉਹਨਾਂ ਦੇ ਵਾਜ ਦੀਆਂ ਜਾਂ ਸਾਡੇ ਵਾਜ ਦੀਆਂ ਫਿਰ ਲੜਾਈ ਵੀ ਹੋ ਸਕਦੀ ਸੀ ਸਾਡੇ ਇੱਕ ਮੋਟਰਸਾਈਕਲ ਦੇ ਜਦੋਂ ਉਹਨਾਂ ਨੇ ਮਾਰੀ ਹੈਗੀ ਉਹ ਮੋਟਰਸਾਈਕਲ ਡਿੱਗ ਗਿਆ ਦਾ ਜੀ ਉਹਨਾਂ ਨੇ ਫਿਰ ਛੋਟੀਆਂ ਮਾਰ ਕੇ ਜੀ ਉਹਨਾਂ ਦੇ ਇੱਕ ਉਂਗਲ ਕੱਟੀ ਗਈ ਤੇ ਇੱਕ ਦੇ ਹੂਠਾ ਟਾਂ ਹੋ ਗਈਆਂ ਜੀ ਤੇ ਮੋਟਰਸਾਈਕਲ ਲੈ ਕੇ ਭੱਜ ਗਏ ਜੀ ਬੇਹੋਸ਼ ਹੋ ਗਏ ਜੀ ਅਸੀਂ ਜਾ ਕੇ ਇਹਨਾਂ ਨੂੰ ਸਰਕਾਰੀ ਹਸਪਤਾਲ ਚ ਲੈ ਕੇ ਆਂਦਾ ਜੀ ਹਾਂ ਜੀ ਉਪਰੋਂ ਡਾਕਟਰ ਨੇ ਵੀ ਕਹਿੰਦੇ ਅਸੀਂ ਰੁਕਾ ਭੇਜਾਂਗੇ ਦੇਖੋ ਕੀ ਬੰਦ ਆ। ਨਹੀਂ ਨਾ ਡਾਕਟਰ। ਇਹ ਸੰਜੀਵ ਕੁਮਾਰ ਆਈ। ਜੀ ਕਿੱਥੋਂ ਕਿੱਥੇ ਰਵਾਨਾ ਹੋਇਸੀ ਕਿਉਰ ਕਿੱਥੇ ਜਾਣਾ ਸੀ? ਅਸੀਂ ਜੀਦਾ ਤੋਂ ਅਮਰਨਾਥ ਜਾਣਾ ਸੀ ਜੀ। ਕਿੱਨੇ ਜਾਣੇ ਸੀ? 20 ਬਾਈ ਜਾਣਾਂ ਦਾ ਜਦੋਂ ਸੀ। ਅੱਛਾ ਜੀ। ਮੋਟਰਸਾਈਕਲਾਂ ਤੇ ਸੀ। ਤੇ ਇਹ ਹੱਟਣਾ ਕੀ ਬੱਪੂ ਹੀ ਹੱਟਣਾ। ਅਸੀਂ ਕੁਝ ਆਦਮੀ ਅੱਗੇ ਸੀਗੇ ਜੀ ਚੈਲਾ ਵਾਲੇ ਪੁਲ ਕੋਲ ਇੱਕ ਬੰਦਾ ਆਇਆ ਉਹਨੇ ਸਾਡੇ ਪਹਿਲਾਂ ਮਾਰਿਆ। ਅਸੀਂ ਸੰਭਲ ਗਏ ਜੀ। ਅਸੀਂ ਪਿੱਛੇ ਫੋਨ ਕਰਤਾ। ਉਹ ਕੁਝ ਬੰਦੇ ਪਿੱਛੇ ਰੋਗ ਗਏ। ਇਹ ਡੇਟਾ ਨਾਲ ਹੋਰ ਘਟਨਾ ਵਾਪਰੀ ਇਹ ਮੋਟਰਸਾਈਕਲ ਵਿਚਾਲੇ ਸੀਗਾ ਉਹਨਾਂ ਨਾਲ ਕੁੱਟਮਾਰ ਕਰਕੇ ਨਾਲੇ ਉਹਨਾਂ ਤੋਂ ਮੋਟਰਸਾਈਕਲ ਖੋਹ ਕੇ ਲੈ ਗਏ ਜੀ ਸੱਟਾਂ ਹੀ ਮਾਰੀਆਂ ਸੱਟਾਂ ਮਾਰ ਗਏ ਹਾਂਜੀ ਉਹਨਾਂ ਦੇ ਕੀ ਹੋਰ ਹੋਇਆ ਕੀ ਇਹਨੂੰ ਮੋਟਰਸਾਈਕਲ ਖੋਹ ਕੇ ਲੈ ਗਏ ਜੀ ਬੈਗ ਸੀਗੇ ਜੀ ਬੈਗ ਸੀਗੇ ਦੋ ਜੀ ਉਹਨਾਂ ਵਿੱਚ ਏਟੀਐਮ ਸੀਗਾ ਤੇ ਆਪਣੇ ਕੁਝ ਪੈਸੇ ਜੀ ਜਿਹੜੇ ਬੰਦੇ ਨੇ ਸੱਟਾਂ ਵਜੀਆਂ ਉਹ ਕਿੱਥੋਂ ਦਾ ਰਹਿੰਦੇ ਉਹ ਜੀ ਦੇ ਦਾ ਜੀ ਇੱਕ ਇੱਕ ਨੱਥਾ ਸਿੰਘ ਵਾਲੇ ਗੋਟਿਆਂ ਦੇ ਕਿੰਨੀਆਂ ਕੁ ਸਪੈਸੀਆਂ ਨੇ ਸੱਟਾਂ ਇੱਕ ਦੇ ਤਾਂ ਟਾਂਕੇ ਲੱਗੇ ਜੀ ਹੱਥ ਤੇ ਤੇ ਇੱਕ ਉਂਗਲ ਤੇ ਕੱਟੀ ਗਈ ਥੋੜੀ ਜੀ ਤੇ ਦੂਜੇ ਦੇ ਸੱਟਾਂ ਵੀ ਹੈਗੀਆਂ ਕਾਫੀ ਜੀ ਤੁਸੀਂ ਪੁਲਿਸ ਨੂੰ ਕੰਪਲੀਟ ਕੀਤੀ ਹੈ ਜੀ ਹਾਂ ਜੀ ਇਹ ਕੀਤੀ ਹੈ ਜੀ 112 ਨੰਬਰ ਤੇ ਵੀ ਕੰਪਲੀਟ ਕੀਤੀ ਸੀਗੀ ਜੀ ਤੇ ਇੱਥੇ ਹੁਣ ਸਦਰ ਥਾਣੇ ਜੀ ਵੀ ਕੀਤੀ ਹੈ ਜੀ ਇਹਨਾਂ ਜੀ ਅਜੇ ਕੁਮਾਰ ਪੁੱਤਰ ਜੇਸ਼ ਕੁਮਾਰ ਵਾਸੀ ਜੀਦਾ ਜ਼ਿਲ੍ਹਾ ਬਟਿੰਡਾ Pawan Kumar ਪੁੱਤਰ Ram Prakash ਵਾਸੀ ਪਿੰਡ ਕੋਠੇ ਨੱਥਾ ਸਿੰਘ ਵਾਲੇ ਇਹ ਆਪਣੇ 11 ਮੋਟਰਸਾਈਕਲਾਂ ਤੇ ਸਵਾਰ ਹੋ ਕੇ 22 ਜਣੇ ਜਥੇ ਦੇ ਰੂਪ ਚ ਅਮਰਨਾਥ ਯਾਤਰਾ ਤੇ ਮੱਥਾ ਟੇਕਣ ਜਾ ਰਹੇ ਸੀ ਤੇ ਕਰੀਬ 2 ਵਜੇ ਇਹ ਆਪਣੇ ਉਤੋਂ ਗੋਨਿਆਣਾ ਮੰਡੀ ਤੋਂ ਛੱਲੇ ਆ ਜੀ ਜਦੋਂ ਇਹ ਕਰੀਬ 3:00 ਵਜੇ ਸੇਮਨਾਲਾ ਪਿੰਡਾ ਜੀ ਇੱਕ ਸਰਦਾਰ ਢਾਬਾ ਦੇ ਨੇੜੇ ਪਿੰਡ ਚੈਲ ਦੇ ਰਕਬੇ ਚ ਉੱਥੇ ਜਿੱਥੋਂ ਪਹੁੰਚੇ ਤੋਂ ਉੱਥੇ ਤਿੰਨ ਵਿਅਕਤੀਆਂ ਨੇ ਇਹਨਾਂ ਤੇ ਹਮਲਾ ਕੀਤਾ ਸਮਾਨ ਖੋਣ ਦੀ ਵੈਸੇ ਉਹਨਾਂ ਦੀ ਮਨਚਰ ਸੀਗੀ ਪਰ ਜਦੋਂ ਇਹ ਹੱਥੋਂ ਪਾਈ ਹੋ ਕੇ ਤਾਂ ਇਹਨਾਂ ਦਾ ਮੋਟਰਸਾਈਕਲ ਵੀ ਲੈ ਗਏ ਤੇ ਨਾਲ ਇੱਕ ਬੈਗ ਆ ਪੈਸਿਆਂ ਵਾਲਾ ਉਹ ਲੈ ਗਏ ਜੀ ਤੇ ਅਸੀਂ ਹੁਣ ਸੀਸੀਟੀਵੀ ਕੈਮਰੇ ਵੇਖ ਕੇ ਤੇ ਮਤਲਬ ਇਹਨਾਂ ਦੇ ਜੋ ਕਾਰਵਾਈ ਬਣਦੀ ਆ ਕਾਰਵਾਈ ਕਰਕੇ ਤੇ ਬੰਦਿਆਂ ਨੂੰ ਜਲਦੀ ਤੋਂ ਜਲਦੀ ਟ੍ਰੇਸ ਕਰਕੇ ਇਹਨੂੰ ਇਹਨਾਂ ਨੂੰ ਇਨਸਾਫ ਦਿਵਾਣਾ ਸਿਰ ਜੇ ਇਹਨਾਂ ਨੂੰ ਹਮਲਾ ਕੀਤਾ ਕਿਉਂ ਨਾ ਮੁੰਡੇ ਛੋਟਾ ਛੋਟਾ ਹੀ ਮਾਰੀ ਕਿ ਨਹੀਂ ਉਹ ਸਟਾਕ ਜੀ ਉਹਨਾਂ ਦੇ ਜੀ ਇੱਕ ਮੁੰਡੇ ਦੇ ਹੱਥ ਤੇ ਆ ਤੇ ਇੱਕ ਤੇ ਬਾਹ ਤੇ ਸੱਟ ਆ ਤੇ ਅਗਲੀ ਕਾਰਵਾਈ ਅਸੀਂ ਕਰ ਰਹੇ ਆ ਜਲਦੀ ਇਹ ਬੰਦੇ ਟ੍ਰੇਸ ਕਰਕੇ ਤੇ ਉਹਨਾਂ ਨੂੰ ਤਲਾਕਾਂ ਦੇ ਪਿੱਛੇ ਭੇਜਾਂ ਸੀਸੀਟੀਵੀ ਵੀ ਇੱਕ ਸਮਝ ਨਹੀਂ ਆਈ ਹੈ ਪੁਰਾਣੀ ਹੋ ਸਕਦਾ ਕਿ ਉਹ ਪਛਾਣ ਮੁੰਡੇ ਕਰ ਦੇ ਕਿ ਸ਼ਾਇਦ ਹੋਰੀ ਹੋ ਸਕਦੇ ਮੁੰਡੇ ਹਾਂ ਤੇ ਤੇ ਉਹੋ ਹੀ ਲੜਕੇ ਹੋਏ ਤਾਂ ਇਹਨਾਂ ਨੂੰ ਅਸੀਂ ਉਹ ਸੀਸੀਟੀਵੀ ਕੈਮਰਾ ਫੋਟੋ ਦਿਖਾ ਰਹੇ ਹਾਂ ਫੋਟੋ 'ਚ ਪੈਟਰੋਲ ਪੰਪ ਹੈਗਾ ਐਚਪੀ ਪੈਟਰੋਲ ਪੰਪ ਨੇੜੇ ਚਹਿਲ ਪੁਲ ਦੇ ਤੇ ਉਥੋਂ ਅਸੀਂ ਸੀਸੀਟੀਵੀ ਤਾਂ ਉਹ ਲੈ ਲਈਆਂ ਕਲਿੱਪਸ ਉਹ ਇਹਨਾਂ ਨੂੰ ਦਿਖਾ ਕੇ ਚੈੱਕ ਕਰਾ ਰਹੇ ਜੇ ਪਛਾਣ ਕਰਦੇ ਤਾਂ ਉਹਨਾਂ ਬੰਦਿਆਂ ਨੂੰ ਟ੍ਰੇਸ ਕਰਕੇ ਜਲਦੀ ਇਹ ਜਿਹੜਾ ਕਾਰਵਾਈ ਕੀਤੀ